ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਸਾਬਕਾ ਵਿਧਾਇਕ ਪ੍ਰਤਾਪ ਸਿੰਘ ਅਜਨਾਲਾ ਨੇ ਵੱਲੋਂ ਰਾਮਦਾਸ B D P O ਦਫ਼ਤਰ ਮੂਹਰੇ ਧਰਨਾ ਦਿੱਤਾ ਗਿਆ। ਇਸ ਮੌਕੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਕਿਹਾ ਕਿ ਪੰਚਾਇਤੀ ਚੋਣਾਂ ਦੌਰਾਨ ਨਾਮਜ਼ਦਗੀਆਂ ਦਾਖਲ ਕਰਵਾਉਣ ਲਈ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਦੇ ਚੱਲਦੇ ਪਿੰਡ ਵਿੱਚ ਲੋਕਾਂ ਅੰਦਰ ਭਾਰੀ ਰੋਸ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੇਕਰ ਪਿੰਡ ਅੰਦਰ ਕਿਸੇ ਨੂੰ ਪਰੇਸ਼ਾਨ ਕੀਤਾ ਤਾਂ ਤਿੱਖਾ ਪ੍ਰਦਰਸ਼ਨ ਕੀਤਾ ਜਾਵੇਗਾ।
ਜੀ, ਬਾਹਰ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਇੱਕ ਐਸਐਚਓ ਸਾਹਿਬ ਗੱਲ ਸੁਣ, ਇਹਨਾਂ ਨੂੰ ਖਾਣਾ ਮੈਂ ਆਪਣੇ ਕੋਲੋਂ ਭੇਜ ਦੇਣਾ, ਇਹਨੂੰ ਰੋਟੀ
ਜਿੰਨੇ ਕਿਸੇ ਵੀ ਨੇ ਵੀ ਸਾਨੂੰ ਅਪਲਾਈ ਕੀਤਾ ਹੋਇਆ ਐਨਓਸੀ ਵਾਸਤੇ, ਚੁੱਲ੍ਹਾ ਟੈਕਸ ਵਾਸਤੇ, ਤਾਂ ਮੇਰੇ ਪੰਚਾਇਤ ਸਕੱਤਰ ਸਾਰੇ ਦਫ਼ਤਰ ਬੈਠੇ ਹੋਏ ਆ ਤੇ ਸਭ ਨੂੰ ਅਸੀਂ ਦੇ ਰਹੇ ਹਾਂ ਚੁੱਲ੍ਹਾ ਟੈਕਸ ਤੇ ਐਨਓਸੀ ਦੀ ਰਸੀਦ।
ਵੀਡੀਓ ਸਾਹਿਬ। ਨਹੀਂ ਨਹੀਂ
ਕਿਹਾ ਜਾ ਰਿਹਾ ਕਿ ਕੁਝ ਸੈਕਟਰੀ ਨਹੀਂ ਬੈਠੇ, ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰ ਰਹੇ।
ਨਹੀਂ ਨਹੀਂ, ਕੁਛ ਕੋਈ ਏਦਾਂ ਦੀ ਗੱਲ ਨਹੀਂ ਹੈ। ਸਵੇਰ ਦੇ ਮੇਰੇ ਦਫ਼ਤਰ 'ਚ ਬੈਠੇ ਹੋਏ ਆ, ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਇੱਥੇ ਹਾਜ਼ਰ ਨੇ।
ਇੱਥੋਂ ਨਹੀਂ ਇਹ ਜਾਣ ਦੇਣਾ ਹੁਣ ਕਿਸੇ ਨੂੰ, ਜੇ ਨਹੀਂ ਤਾਂ ਇਹਦੇ ਬਾਹਰ ਬਹਿ ਜਾਂਦੇ ਅਸੀਂ ਸਾਰੇ।
ਜੇ ਕੋਈ ਨਹੀਂ ਹਾਜ਼ਰ ਹੋਵੇਗਾ ਤੇ ਕਾਰਵਾਈ ਕੀਤੀ ਜਾਏਗੀ।
ਹਾਂਜੀ, ਚਲੋ ਧੰਨਵਾਦ ਜੀ ਸਾਰਿਆਂ ਦਾ ਤੁਹਾਡਾ ਜਿਹੜਾ।
ਬਿਲਕੁਲ ਜੀ, ਬਿਲਕੁਲ।
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਗਿਆ?
ਅੱਜ ਅਸੀਂ ਰਮਦਾਸ ਬਲਾਕ ਦੇ ਅੱਗੇ ਧਰਨਾ ਦਿੱਤਾ, ਕਾਂਗਰਸ ਪਾਰਟੀ ਵੱਲੋਂ ਧਰਨਾ ਦਿੱਤਾ ਗਿਆ। ਖਾਸ ਕਰਕੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸਾਬਕਾ ਐਮਐਲਏ, ਤੇ ਜਿੰਨੇ ਰਮਦਾਸ ਬਲਾਕ ਦੇ ਪਿੰਡ ਪੈਂਦੇ ਨੇ, ਉਹਨਾਂ ਦੇ ਵਰਕਰ ਸਾਹਿਬਾਨ ਇੱਥੇ ਪਹੁੰਚੇ ਨੇ। ਰੋਸ ਧਰਨਾ ਅਸੀਂ ਦਿੱਤਾ ਹੈ ਬੀਡੀਓ ਸਾਹਿਬ ਦੇ ਖਿਲਾਫ, ਮੌਜੂਦਾ ਸਰਕਾਰ ਦੇ ਖਿਲਾਫ, ਤੇ ਖਾਸ ਕਰਕੇ ਜਿਹੜੇ ਪੰਚਾਇਤ ਸੈਕਟਰੀ ਨੇ ਉਹਨਾਂ ਦੇ ਖਿਲਾਫ ਅੱਜ ਦਾ ਧਰਨਾ ਦਿੱਤਾ ਹੈ, ਕਿਉਂਕਿ ਦੋ ਦਿਨ ਹੋ ਗਏ ਨੇ ਅਸੀਂ ਸਾਡੇ ਵਰਕਰ ਸਾਹਿਬਾਨ ਜਿਹੜੇ ਚਾਹਵਾਨ ਨੇ, ਜਿਨ੍ਹਾਂ ਨੇ ਇਲੈਕਸ਼ਨਾਂ ਲੜਨੀਆਂ, ਭਾਵੇਂ ਉਹ ਸਰਪੰਚੀ ਦੀਆਂ ਹੋਣ, ਭਾਵੇਂ ਉਹ ਮੈਂਬਰਾਂ ਦੀਆਂ ਹੋਣ, ਉਹ ਇੱਥੇ ਆ ਕੇ ਆਪਣੀਆਂ ਚੁੱਲ੍ਹੇ ਟੈਕਸ ਦੀਆਂ ਰਸੀਦਾਂ ਮੰਗਦੇ ਨੇ, ਐਨਓਸੀ ਮੰਗਦੇ ਨੇ, ਲੇਕਿਨ ਕੋਈ ਇੱਥੇ ਪੰਚਾਇਤ ਸੈਕਟਰੀ ਮੌਜੂਦ ਨਹੀਂ, ਕੋਈ ਇੱਥੇ ਕੋਈ ਇਹਨਾਂ ਦਾ ਅਫਸਰ ਮੌਜੂਦ ਨਹੀਂ। ਤੇ ਹਮੇਸ਼ਾ ਦੀ ਤਰ੍ਹਾਂ ਜੋ ਪ- ਚੋਣ ਪ੍ਰਕਿਰਿਆ ਵਧੀਆ ਚੱਲਦੀ ਹੁੰਦੀ ਸੀ, ਤੇ ਇਸ ਵਾਰ ਜੋ ਆਮ ਆਦਮੀ ਦੀ ਸਰਕਾਰ ਦੀ ਹੈਗੀ ਹੈ ਵਰਕਿੰਗ, ਉਹ ਸਾਹਮਣੇ ਆਈ ਹੈ। ਸਾਰਿਆਂ ਨੂੰ ਅਫਸਰਾਂ ਨੂੰ ਹਦਾਇਤਾਂ ਮਿਲੀਆਂ ਨੇ ਕਿ ਕਾਂਗਰਸ ਪਾਰਟੀ ਤੇ ਦੂਜੀਆਂ ਪਾਰਟੀਆਂ ਨੂੰ ਕੋਈ ਰਸੀਦਾਂ ਨਾ ਮਿਲਣ, ਕੋਈ ਉਹਨਾਂ ਨੂੰ ਕਾਗਜ਼ ਪੱਤਰ ਨਾ ਦਿੱਤਾ ਜਾਏ, ਤਾਂ ਕਿ ਇਹ ਸਿੱਧੇ ਤੌਰ ਤੇ ਇਹਨਾਂ ਦੇ ਜਿਹੜੇ ਆਮ ਆਦਮੀ ਦੇ ਵਰਕਰ ਨੇ ਉਹ ਚੋਣ ਜਿੱਤ ਸਕਣ। ਲੇਕਿਨ ਇਹਨਾਂ ਨੂੰ ਵੀ ਵਿੱਚੋਂ ਪਤਾ ਕਿ ਜਿਹੜੇ ਲੋਕ ਨੇ, ਸਧਾਰਨ ਲੋਕ ਨੇ ਪਿੰਡਾਂ ਦੇ, ਉਹ ਆਮ ਆਦਮੀ ਪਾਰਟੀ ਦੇ ਉਲਟ ਨੇ, ਤੇ ਨਾਲ ਕਾਂਗਰਸ ਪਾਰਟੀ ਦੇ ਜਿੰਨੇ ਵਰਕਰ ਨੇ ਉਹਨਾਂ ਦਾ ਮਨੋਬਲ ਬਹੁਤ ਤਗੜਾ ਹੈ ਬਲ- ਬ- ਤੇ ਬੜੇ ਚੰਗੇ ਢੰਗ ਨਾਲ ਉਹ ਮਿਹਨਤ ਕਰ ਰਹੇ ਨੇ। ਤੇ ਹੁਣ ਮੈਨੂੰ ਇੰਨਾ ਵੀ ਯਕੀਨ ਹੈ ਕਿ ਜਿੰਨੀਆਂ ਇਲੈਕਸ਼ਨਾਂ ਹੋਣਗੀਆਂ, ਉਹਦੇ ਚ ਕਾਂਗਰਸ ਪਾਰਟੀ ਦੇ ਵੱਡੇ ਤੌਰ ਤੇ ਸਰਪੰਚ ਜਿੱਤਣਗੇ। ਸੋ ਅੱਜ ਦਾ ਜਿਹੜਾ ਰੋਸ ਧਰਨਾ ਇਸ ਅਸੀਂ ਕਾਰਨ ਦਿੱਤਾ ਗਿਆ।
ਅੱਜ ਧਰਨਾ।
ਤੇ ਫੇਰ ਠੀਕ ਹੈ, ਨਹੀਂ ਤਾਂ ਵਿਜੀਲੈਂਸ ਦੀ ਇਨਕੁਆਇਰੀ ਤੇ ਬਾਕੀ ਇਨਕੁਆਇਰੀਆਂ ਵੀ ਤਿਆਰ ਹੋ ਜੇ।
ਪੰਚਾਇਤ ਦੀਆਂ ਇਲੈਕਸ਼ਨਾਂ ਅਨਾਉਂਸ ਹੋਈਆਂ ਔਰ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਜਦੋਂ ਪ੍ਰੋਸੈਸ ਸ਼ੁਰੂ ਹੁੰਦਾ ਆ, ਉਹ ਇਲੈਕਸ਼ਨ ਕਮਿਸ਼ਨ ਬੜੇ ਬਾਖੂਬੀ ਢੰਗ ਤਰੀਕੇ ਨਾਲ ਉਹ ਦੱਸ ਦਿੰਦੀ ਆ ਵੀ ਕਿੱਦਾਂ ਇਲੈਕਸ਼ਨ ਲੜਨੀ ਹੈ।
ਪਿੱਛੇ ਜਿਹੜਾ ਦੂਜਾ ਪੰਚਾਇਤ ਸੈਕਟਰੀ ਹੈ ਸੁਰਜੀਤ ਸਿੰਘ,
ਉਹਨਾਂ ਨੇ ਰੂਲਸ ਵੀ ਦੱਸਤੇ ਤੇ ਫਾਈਲਾਂ ਕਿੱਦਾਂ ਭਰਨੀਆਂ ਨੇ ਉਹ ਵੀ ਦੱਸਤੀਆਂ, ਔਰ ਬੜਾ ਕਲੀਅਰ ਕੱਟ ਹੈ ਵੀ ਕੋਈ ਵੀ ਵਿਅਕਤੀ ਜਿਹੜਾ ਇਲੈਕਸ਼ਨ ਲੜਨੀ ਚਾਹੁੰਦਾ ਹੈ, ਜੇ ਉਹਨੂੰ ਕਿਸੇ ਕਾਗਜ਼ ਦੀ ਲੋੜ ਆ ਤੇ ਬੀਡੀਓ ਸਾਹਿਬ ਤੇ ਉਹਨਾਂ ਦਾ ਸਟਾਫ ਹਮੇਸ਼ਾ ਹੀ ਇੱਥੇ ਜਦੋਂ ਇਲੈਕਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਇੱਥੇ ਹੋਏਗਾ, ਔਰ ਜਿਹੜਾ ਵਿਅਕਤੀ ਆਏਗਾ ਜਿਹੜੀ ਚੀਜ਼ ਦੀ ਲੋੜ ਹੈ ਉੱਥੋਂ ਲੈ ਕੇ ਚਲੇ ਜਾਏਗਾ।
ਤੇ ਬਾਕੀ ਜਿੰਨੇ ਨੇ ਜਿਹੜੇ ਇੱਥੇ ਆਪਣੀ ਡਿਊਟੀ ਵਾਲੀ ਕੁਰਸੀ ਤੇ ਨਹੀਂ ਹਾਜ਼ਰ, ਉਹਨਾਂ ਨੂੰ ਵਾਰਨਿੰਗ ਹੈ, ਛੇਤੀ ਆ ਕੇ ਬਹਿ ਜਾਓ, ਰਸੀਦਾਂ ਕੱਟ ਦੋ, ਨਹੀਂ ਤਾਂ ਬਾਅਦ ਚ ਤਿਆਰੀ ਕੱਸ ਲੈਣ। ਵਿਜੀਲੈਂਸ ਦੀ ਇਨਕੁਆਇਰੀਆਂ ਲਈ ਸਾਡੇ ਕੋਲ ਸਾਰੇ ਸਰਪੰਚ ਤਿਆਰ ਨੇ ਐਫੀਡੇਵਿਟ ਦੇਣ ਨੂੰ ਕਿ ਕਿੰਨੇ ਪੈਸੇ ਪੰਚਾਇਤ ਸੈਕਟਰੀਆਂ ਨੇ ਖਾਦੇ ਨੇ,
ਲੇਕਿਨ ਇਹਨਾਂ ਨੇ ਉਹਨਾਂ ਦੀਆਂ ਹਦਾਇਤਾਂ ਤੋਂ ਉਲਟ ਸਾਰੇ ਪੰਚਾਇਤ ਸੈਕਟਰੀ ਆਪਣੇ ਘਰ ਬੁਲਾ ਲਏ ਔਰ ਉਹਨਾਂ ਨੂੰ ਹਦਾਇਤ ਕਰਤੀ ਵੀ ਤੁਸੀਂ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ, ਕਿਸੇ ਨੂੰ ਐਨਓਸੀ ਨਹੀਂ ਦੇਣੀ।
ਕਿੱਥੇ ਕਿੱਥੇ ਤੁਸੀਂ ਪਲਾਟ ਲਏ ਨੇ, ਕਿੱਥੇ ਕਿੱਥੇ ਤੁਸੀਂ ਪ੍ਰਾਪਰਟੀਆਂ ਬਣਾਈਆਂ ਨੇ।
ਕੋਈ ਪਹਿਲਾਂ ਤੇ ਸਾਨੂੰ ਆਪਣੀਆਂ ਵੋਟਰ ਸੂਚੀ ਨਹੀਂ ਸੀ ਦਿੰਦੇ, ਬੜੀ ਮੁਸ਼ਕਲ ਅਸੀਂ ਵੋਟਰ ਸੂਚੀਆਂ ਲਈਆਂ, ਉਹ ਵੀ ਐਸਡੀਐਮ ਸਾਹਿਬ ਦੇ ਦਫ਼ਤਰੋਂ ਲਈਆਂ।
ਫੇਰ ਵਿਜੀਲੈਂਸ ਵਾਲੇ ਜਦੋਂ ਆਏ ਫੇਰ ਸਾਨੂੰ ਨਾ ਫੋਨ ਕਰਾਇਓ
ਹੁਣ ਜਿਹੜੀ ਦਿੱਕਤ ਆ ਰਹੀ ਹੈ ਉਹ ਆ ਰਹੀ ਹੈ ਐਨਓਸੀ ਦੀ ਤੇ ਨਾਲ ਚੁੱਲ੍ਹਾ ਟੈਕਸ ਦੀ।
ਕਿ ਸਾਨੂੰ ਮਾਫੀ ਦੇ ਦਿਓ।
ਅੱਜ ਜਿਹੜਾ ਧਰਨਾ ਲੱਗਣ ਜਾ ਰਿਹਾ ਹੈ ਔਰ ਜਿਹੜੇ ਅਸੀਂ ਧਰਨੇ ਤੇ ਬੈਠੇ ਆ, ਇਹੋ ਹੀ ਕਾਰਨ ਹੈ ਵੀ ਨਾ ਤਾਂ ਬੀਡੀਓ ਸਾਹਿਬ ਸੁਣਵਾਈ ਕਰ ਰਹੇ ਨੇ ਤੇ ਨਾ ਕੋਈ ਉੱਤੇ ਏਡੀਸੀ ਜਿਹੜੇ ਮੈਮ ਨੇ ਡਿਵੈਲਪਮੈਂਟ, ਜਿਨ੍ਹਾਂ ਦੀ ਇਸ ਵੇਲੇ ਸਾਰੀ ਜ਼ਿੰਮੇਵਾਰੀ ਆ ਸਾਡੇ ਅੰਮ੍ਰਿਤਸਰ ਸ਼ਹਿਰ, ਉਹਨਾਂ ਦੇ ਹੱਥ ਵੀ ਖੜੇ ਨੇ।
ਚੁੱਪ ਕਰਕੇ ਜੋ ਸਹੀ ਹੈ ਉਸ ਹਿਸਾਬ ਨਾਲ ਤੁਸੀਂ ਆਪਣਾ ਡਿਊਟੀ ਪੂਰੀ ਕਰੋ। ਤੇ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ ਕਿ ਇੰਨੀ ਡਰਨ ਦੀ ਲੋੜ ਨਹੀਂ ਹੈਗੀ। ਅੱਗੇ ਤੁਹਾਨੂੰ ਹਾਰ ਹੀ ਫੇਰ ਦੇਖਣੀ ਪੈਣੀ ਹੈ। ਪਹਿਲਾਂ ਤੁਸੀਂ ਲੋਕ ਸਭਾ ਹਾਰੇ ਹੋ, ਹੁਣ ਤੁਸੀਂ ਪੰਚਾਇਤਾਂ ਕਰਨਾ, ਫੇਰ ਵਿਧਾਨ ਸਭਾ ਹਲਕਾ ਵੀ ਹਾਰਨਾ ਤੁਸੀਂ, ਤੇ ਫੇਰ ਕਾਂਗਰਸ ਪਾਰਟੀ ਨੇ ਜਿੱਤ ਕੇ
ਉਹ ਆਪਣਾ ਰਿਟਨ ਤੇ ਆਪਣਾ ਹੁਕਮ ਦਿੰਦੇ ਨੇ ਟੈਲੀਫੋਨਿਕਲੀ, ਉਹ ਵੀ ਨਹੀਂ ਕਿਸੇ ਪੰਚਾਇਤ ਸੈਕਟਰੀ ਤੇ ਬੀਡੀਓ ਨੇ ਸੁਣਿਆ। ਅਸੀਂ ਲੱਭ ਲੱਭ ਥੱਕ ਗਏ ਵੀਡੀਓ ਆਪਣਾ, ਜਿੰਨੇ ਪੰਚਾਇਤ ਸੈਕਟਰੀ ਨੇ ਫੋਨ ਉਹਨਾਂ ਬੰਦ ਕੀਤੇ ਨੇ ਔਰ ਉਹ ਕਿਸੇ ਨੂੰ ਕੋਈ ਕਾਗਜ਼ ਨਹੀਂ ਮਿਲ ਰਿਹਾ।
ਐਮਐਲਏ ਵੀ ਕਾਂਗਰਸ ਪਾਰਟੀ ਦਾ ਬਣਨਾ ਤੇ ਸਰਕਾਰ ਵੀ ਕਾਂਗਰਸ ਪਾਰਟੀ ਦੀ ਬਣਨੀ ਹੈ। ਹੁਣ ਬੇਨਤੀ ਕਰਦਾ ਸਰਵਣ ਸਿੰਘ ਨਿਜ਼ਾਮਪੁਰੇ ਤੋਂ ਸਰਪੰਚ ਸਾਹਿਬ, ਉਹ ਆ ਕੇ ਆਪਣੀ ਹਾਜ਼ਰੀ ਲਵਾਉਣ।
ਅੱਜ ਅਸੀਂ ਇਹਨਾਂ ਕੋਲ ਆਸ਼ਵਾਸਨ ਦੇ ਕੇ ਲੈ ਕੇ ਜਾਣਾ ਕਿ ਕੋਈ ਵਿਅਕਤੀ ਸਾਡਾ ਇੱਥੇ ਆਉਂਦਾ ਜਿਹੜਾ ਕਾਗਜ਼ ਭਰਨੀ ਚਾਹੁੰਦਾ ਹੈ ਤੇ ਉਹਨੂੰ ਤੁਸੀਂ ਲਾਜ਼ਮੀ ਤੌਰ ਤੇ ਚੁੱਲ੍ਹਾ ਟੈਕਸ ਤੇ ਐਨਓਸੀ ਦਿੱਤੀ ਜਾਵੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਐਮਐਲਏ ਅੰਮ੍ਰਿਤਸਰ ਤੋਂ ਦਿਹਾਤੀ ਤੋਂ ਪ੍ਰਧਾਨ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਉਹਨਾਂ ਦੇ ਨਾਲ ਪ੍ਰਤਾਪ ਸਿੰਘ ਜੀ ਅਜਨਾਲਾ, ਇਹਨਾਂ ਦਾ ਹੀ ਇੱਥੇ ਰਮਦਾਸ ਬਲਾਕ ਦੇ ਆਉਣ ਤੇ ਧੰਨਵਾਦ ਵੀ ਕਰਦੇ ਆ।
ਕਿਸੇ ਚੀਜ਼ ਦੀ ਹੋਰ ਲੋੜ ਹੈ ਉਹ ਵੀ ਸਾਨੂੰ ਦਿੱਤੀ ਜਾਵੇ। ਸਾਡੀਆਂ ਫਾਈਲਾਂ ਜਿਹੜੀਆਂ ਨੇ ਉਹ ਸਾਡੀਆਂ ਤੁਸੀਂ ਤਰੀਕੇ ਦੇ ਨਾਲ ਉਹ ਲੈ ਲਓ, ਜੋ ਸਿਸਟਮ ਹੈ ਉਹਨੂੰ ਅਡਾਪਟ ਕਰੋ, ਧੱਕਾਸ਼ਾਹੀ ਨਾ ਕਰੋ। ਇਸ ਵੇਲੇ ਜੋ ਲੱਗਦਾ ਪਿੰਡਾਂ 'ਚ ਜਿਸ ਤਰੀਕੇ ਨਾਲ ਇਹਨਾਂ ਸਰਕਾਰ ਦਾ ਵਤੀਰਾ ਆ, ਲੋਕ ਇਹਨਾਂ ਦੇ ਤਰੀਕੇ ਤੋਂ ਨਾਰਾਜ਼ ਹੋ ਕੇ ਤੇ ਇਹਨਾਂ ਦੇ ਉਲਟ ਜਾ ਰਹੇ।
ਬਹੁਤ ਬਹੁਤ ਸਤਿਕਾਰਯੋਗ ਨੇ ਸਾਡੇ। ਕੱਲ ਸਾਨੂੰ ਛੋਟੀ ਪ੍ਰੋਬਲਮ ਆਈ ਸੀ, ਅਸੀਂ ਚਾਰ ਪੰਜ ਦਿਨ ਦਿਹਾੜੀ ਸਾਹਿਬ ਅਸੀਂ ਧਰਨਾ ਲਾ ਕੇ ਬਹਿ ਗਏ।
ਔਰ ਦੇਖਿਓ, ਜਿਨ੍ਹਾਂ ਨੂੰ ਇਹ ਕਹਿ ਰਹੇ ਨੇ ਵੀ ਅਸੀਂ ਸਰਪੰਚ ਬਣਾਉਣਾ, ਲੋਕਾਂ ਨੇ ਉਹਨਾਂ ਦੇ ਉਲਟ ਵੋਟਾਂ ਪਾ ਕੇ ਉਹਨਾਂ ਨੂੰ ਹਰਾਉਣਾ, ਆਪਣਾ ਬੰਦਾ ਜਿਤਾਉਣਾ।
ਉਹਦੇ ਨਾਲ ਧੰਨਵਾਦ ਕਰਦੇ ਹਾਂ ਵਾਲਾ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਖਬਰ ਲਈ ਸੀ ਗੱਲ ਕਰ। ਉੱਥੇ ਕਾਲ ਨੂੰ ਅੱਗੇ ਪਹੁੰਚਿਆ ਹੋਇਆ ਅਜਨਾਲਾ ਸਾਹਿਬ ਨੇ ਆਪਣੀ ਫੋਨ ਤੇ ਸਾਰਿਆਂ ਨਾਲ ਸਲਾਹ ਕੀਤੀ ਵੀ ਆਪਾਂ ਉੱਥੇ ਧਰਨਾ ਲਾਉਣਾ ਵਾ, ਆਪਾਂ ਨੂੰ ਚੁੱਲ੍ਹਾ ਟੈਕਸ ਤੇ ਐਨਓਸੀ ਤੇ ਨਹੀਂ ਦੇਣੀ।
ਜੇ ਤੁਸੀਂ ਲੋਕਾਂ ਦੀਆਂ ਵੋਟਾਂ ਲੈਣੀਆਂ ਨੇ ਨਾ ਤੇ ਉਹਨਾਂ ਨੂੰ ਤੁਸੀਂ ਜਿੱਤ ਕੇ ਲਵੋ, ਉਹਨਾਂ ਦੀ ਸੇਵਾ ਕਰਕੇ ਲਓ। ਤੁਸੀਂ ਦਬਕੇ ਮਾਰਦੇ ਹੋ ਵੀ ਮੈਂ ਤਾਂ ਇਹਨੂੰ ਬਣਾਉਣਾ, ਹੋਰ ਕਿਸੇ ਦੀ ਜ਼ਰੂਰਤ ਨਾ ਹੋਵੇ ਕੋਈ ਖਲੋਣ ਦੀ, ਇੱਥੋਂ ਨਿਕਲ ਜਾਓ, ਇੱਥੋਂ ਦੌੜ ਜਾਓ।
ਕਸ਼ਮੀਰ ਸੈਕਟਰੀ ਜਿਹੜੀ ਸਾਡੇ ਹਲਕਾ ਚੂੜੀਆਂ ਦਾ ਗੋਲਡਨ ਕਲੋਨੀ ਤੋਂ,
ਉਹ ਲੋਕਾਂ ਦੇ ਮਨ 'ਚ ਬਹਿ ਗਈ ਆ। ਔਰ ਸਾਨੂੰ ਇਸ ਗੱਲ ਦਾ ਇੰਨਾ ਕੁ ਫਾਇਦਾ ਹੋਣ ਡਿਆ, ਜਿਸ ਤਰੀਕੇ ਨਾਲ ਇਲੈਕਸ਼ਨ ਚੱਲਣ ਡਈ ਹੈ, ਲੋਕ ਸਾਡੇ ਨਾਲ ਜੁੜਦੇ ਜਾਂਦੇ ਨੇ।
ਜਿਹੜਾ ਸਾਡੇ ਤਕਰੀਬਨ ਦਸ ਬਾਰਾਂ ਪਿੰਡ ਵਾ, ਸਾਰੇ ਦਾ ਸੈਕਟਰੀ ਉਹ ਆ। ਸਾਨੂੰ ਰੋਜ਼ ਇੱਥੇ ਬੁਲਾ ਲੈਂਦਾ ਸੀਗਾ, ਸਾਹਿਬ ਸਾਹਿਬ ਹੋ ਜਾਂਦਾ ਰਿਹਾ, ਫਿਰ ਸਿੱਧਾ ਲੁਕ ਜਾਂਦਾ ਰਿਹਾ, ਬੰਦ ਕਰ ਦਿੰਦਾ ਰਿਹਾ ਕਿ ਇਹਨਾਂ ਦੀਆਂ ਫਾਈਲਾਂ ਪਰ ਲੱਗੇ ਤਰੀਕਾਂ ਜਾਮ ਬਣ ਜੇ।
ਸਾਨੂੰ ਦੋ ਹਜ਼ਾਰ ਸਤਾਈ ਦਾ ਟੀਚਾ ਹੈ ਔਰ ਆਹੋ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਨੇ ਨਾ, ਇਹਨਾਂ ਨੇ ਸਾਡਾ ਮੁੱਢ ਅਸਲੀ ਬੰਨਣਾ ਔਰ ਲੋਕਾਂ ਦੇ ਨਾਲ ਜੁੜਨਾ ਹੈ।
ਇਹ ਕਰਕੇ ਸਾਰੇ ਪਿੰਡਾਂ ਨੂੰ ਬੇਨਤੀ ਆ ਵੀ ਤਗੜੇ ਹੋ ਕੇ ਇਲੈਕਸ਼ਨ ਲੜੋ, ਜਿੱਤ ਤੁਹਾਡੀ ਪੱਕੀ ਜੇ।
ਔਰ ਤੁਸੀਂ ਦੇਖਿਓ ਵੀ ਆਉਣ ਵਾਲੀ ਸਰਕਾਰ ਜਿਹੜੀ ਆ ਉਹ ਕਾਂਗਰਸ ਦੀ ਬਣਨੀ ਆ, ਬਣਾਉਣੀ ਭਰਾਵਾਂ ਨੇ ਆ, ਇਹਨਾਂ ਲੋਕਾਂ ਨੇ ਬਣਾਉਣੀ ਆ ਜਿਹੜੇ ਇਸ ਵੇਲੇ ਦੁਖੀ ਹੋਏ ਬੈਠੇ ਨੇ।
ਮੈਂ ਆਪਣੇ ਨਿਜ਼ਾਮਪੁਰੇ ਤੋਂ ਹੋਏ ਸਾਡੇ ਪਿੰਡੋਂ ਸਾਰੇ ਇੱਥੇ ਆ ਰਿਹਾ, ਤੁਹਾਡੇ ਬੈਠੇ ਆ, ਸਾਰੀਆਂ ਬੀਬੀਆਂ ਵੀ, ਬੰਦੇ ਵੀ, ਪਰ ਪਹਿਲਾਂ ਸਰਪੰਚੀ ਦਾ ਤਿਆਰ ਕੀਤਾ ਆਪਣੇ ਪਿੰਡੋਂ ਵੀ ਜੇ ਰਿਜੈਕਟ ਵੀ ਕਰਨਗੇ, ਘੱਟੋ ਘੱਟ ਇਹਨਾਂ ਨੂੰ ਇੰਨੀ ਤਾਂ ਸ਼ਰਮ ਆਵੇ ਵੀ ਇੱਕ ਕਰ ਦਾਂਗੇ, ਦੋ ਕਰ ਦਾਂਗੇ, ਦਸ ਕਰਦੇ ਹੁਣ ਕਰਦੇ ਤਾਂ ਸ਼ਾਇਦ ਸ਼ਰਮ ਆ ਜੇ, ਇੱਕ ਨਹੀਂ ਕਰਦੇ।
ਸੋ ਇਹ ਜਿਹੜਾ ਧਰਨਾ ਆ ਇਹਨਾਂ ਸਬੰਧ ਚ ਆਏ ਆ। ਬੀਡੀਓ ਸਾਹਿਬ ਨੂੰ ਅਸੀਂ ਮੈਮੋਰੰਡਮ ਤੇ ਕੀ ਦੇਣਾ ਆ, ਚੇਤਾਵਨੀ ਦੇ ਕੇ ਚੱਲੇ ਆ। ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਏਡੀਸੀ ਮੈਮ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੂੰ ਦੱਸ ਕੇ ਆਇਆ ਵੀ ਅਸੀਂ ਉੱਥੇ ਧਰਨਾ ਦੇਣ ਜਾ ਰਹੇ ਹਾਂ ਔਰ ਤੁਹਾਡੇ ਪੰਚਾਇਤ ਸੈਕਟਰੀ ਇਹ ਚੈੱਕ ਕਰ ਰਹੇ ਆ ਵੀ ਉੱਥੇ ਬੈਠਦੇ ਨੇ, ਸਾਨੂੰ ਚੁੱਲ੍ਹਾ ਟੈਕਸ ਦਿੰਦੇ ਨੇ, ਸਾਨੂੰ ਐਨਓਸੀ ਦਿੰਦੇ ਆ ਕਿ ਨਹੀਂ ਦਿੰਦੇ।
ਤੇ ਮੈਂਬਰ ਵੀ ਸਾਡੇ ਜਿਹੜੇ ਸਾਰੇ ਆ, ਉਹ ਵੀ ਆ ਰਿਹਾ ਜੇ। ਅਸੀਂ ਸਾਰੇ ਇੱਥੇ ਇਹਨਾਂ ਨੂੰ ਇਹ ਐਲਾਨ ਕਰਦੇ ਆ ਵੀ ਸਾਡੇ ਨਾਲ ਇਲੈਕਸ਼ਨ ਕਰ ਲੈ, ਤੇ ਜੇ ਇਹਨਾਂ ਨੂੰ ਪੰਜਾਹ ਵੋਟਾਂ ਪਿੰਡ।
ਇਹ ਅਸੀਂ ਆਸ਼ਵਾਸਨ ਇਹਨਾਂ ਕੋਲ ਲੈਣਾ।